ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਤਰਨਤਾਰਨ ਜਿਮਨੀ ਚੋਣ ਦੀ। ਜਿਸ ਦਿਨ ਦਾ ਭਾਰਤੀ ਚੋਣ ਕਮਿਸ਼ਨ ਨੇ ਤਰਨਤਾਰਨ ਜਿਮਨੀ ਚੋਣ ਦਾ ਐਲਾਨ ਕੀਤਾ, ਉਸ ਦਿਨ ਤੋਂ ਲੈ ਕੇ ਸਾਰੀਆਂ ਜਿਹੜੀਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਹਨ, ਉਹ ਪੱਬਾਂ ਭਾਰ ਹੋ ਗਈਆਂ ਹਨ। ਸਭ ਨੇ ਆਪੋ ਆਪਣੇ ਜਿਹੜੇ ਕੈਂਡੀਡੇਟ ਨੇ ਉਹ ਅਨਾਉਂਸ ਕਰ ਦਿੱਤੇ ਸਨ, ਪਰ ਜਿਹੜੀਆਂ ਦੋ ਨਵੀਆਂ ਪਾਰਟੀਆਂ ਹੋਂਦ ਵਿੱਚ ਆਈਆਂ ਸਨ, ਭਾਈ Amritpal singh ਵਾਲੀ ਪਾਰਟੀ ਵਾਰਿਸ ਪੰਜਾਬ ਦੇ ਤੇ ਦੂਸਰੀ ਭਾਈ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੀ ਪਾਰਟੀ ਸੀ, ਉਹਨਾਂ ਨੇ ਆਪਣੇ ਉਮੀਦਵਾਰ ਅਜੇ ਤੱਕ ਐਲਾਨੇ ਨਹੀਂ ਸਨ। ਹੁਣ ਜਦੋਂ ਉਹਨਾਂ ਦੇ ਉਮੀਦਵਾਰ ਐਲਾਨ ਦਿੱਤੇ ਗਏ ਹਨ, ਤਾਂ ਜਿਹੜਾ ਭਾਈ Amritpal singh ਦੀ ਪਾਰਟੀ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ, ਭਾਈ ਸੰਦੀਪ ਸਿੰਘ ਦੇ ਭਰਾ ਭਾਈ ਮਨਦੀਪ ਸਿੰਘ ਨੂੰ, ਉਸ ਦਿਨ ਦਾ ਉਸ ਖੇਤਰ ਦੇ ਵਿੱਚ ਕਹਿ ਸਕਦੇ ਹਾਂ ਕਿ ਸਾਰਾ ਨਕਸ਼ਾ ਹੀ ਬਦਲ ਗਿਆ ਸਿਆਸਤ ਦਾ। ਕਿਉਂ? ਕਿਉਂਕਿ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਨੇ ਅੱਗੇ ਵੀ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਭਾਈ Amritpal singh ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਦਿੱਤੀ ਸੀ। ਹੁਣ ਵੀ ਇਹ ਦੇਖਿਆ ਜਾ ਰਿਹਾ ਕਿ ਬੇਸ਼ੱਕ ਬਾਕੀ ਜਿਹੜੀਆਂ ਪਾਰਟੀਆਂ ਉਹ ਪੈਸਾ ਖਰਚ ਕਰਕੇ ਇਕੱਠ ਕਰਨ ਦੀ ਕੋਸ਼ਿਸ਼ ਕਰਦੀਆਂ ਜਾਂ ਆਪੋ ਆਪਣੇ ਜਿਹੜੇ ਇਲਾਕੇ ਦੇ ਛੋਟੇ ਲੈਵਲ ਦੇ ਜਿਹੜੇ ਲੀਡਰ ਹੁੰਦੇ ਆ ਉਹਨਾਂ ਨੂੰ ਕਹਿ ਕੇ ਲੋਕਾਂ ਨੂੰ ਇਕੱਠਾ ਕਰਦੇ ਆ ਜਦੋਂ ਕੋਈ ਰੈਲੀ ਹੁੰਦੀ ਹੈ ਜਾਂ ਨੇਤਾ ਨੇ ਉਸ ਪਿੰਡ ਦੇ ਵਿੱਚ ਜਾਣਾ ਹੁੰਦਾ। ਪਰ ਦੇਖਿਆ ਇਹ ਜਾ ਰਿਹਾ ਕਿ ਹੁਣ ਜਦੋਂ ਤੋਂ ਭਾਈ ਮਨਦੀਪ ਸਿੰਘ ਦਾ ਨਾਮ ਅਨਾਉਂਸ ਹੋਇਆ, ਲੋਕਾਂ ਦਾ ਹਜੂਮ ਆਪਣੇ ਆਪ ਉੱਠ ਕੇ ਉਹਨਾਂ ਦੇ ਨਾਲ ਤੁਰ ਪਿਆ ਆਪਣੇ ਖਰਚੇ ਤੇ। ਕੋਈ ਇਹ ਨਹੀਂ ਦੇਖਿਆ ਜਾ ਰਿਹਾ ਕਿ ਪਾਰਟੀ ਖਰਚਾ ਕਰੇਗੀ, ਤੇਲ ਪਵਾਏਗੀ ਗੱਡੀਆਂ ਦੇ ਵਿੱਚ, ਫਿਰ ਅੱਗੇ ਜਾਵਾਂਗੇ ਜਾਂ ਕੁਛ ਵੀ ਇਸ ਤਰੀਕੇ ਨਾਲ ਕੁਛ ਨਹੀਂ ਹੋ ਰਿਹਾ। ਹੁਣ ਇਹ ਹੋ ਰਿਹਾ ਕਿ ਜਿੱਥੇ ਜਿੱਥੇ ਭਾਈ ਮਨਦੀਪ ਸਿੰਘ ਜਾ ਰਹੇ, ਲੋਕਾਂ ਦਾ ਆਪ ਮੁਹਾਰਾ ਇਕੱਠ ਜਿਹੜਾ ਇਕੱਠਾ ਹੋ ਰਿਹਾ, ਉਹਦੇ ਨਾਲ ਬਾਕੀ ਸਾਰੀਆਂ ਜਿਹੜੀਆਂ ਪਾਰਟੀਆਂ ਉਹਨਾਂ ਦੇ ਵਿੱਚ ਖਲਬਲੀ ਮਚੀ ਹੋਈ ਹੈ ਕਿ ਇਹ ਸੀਟ ਜਿਹੜੀ ਹੈ ਤਰਨਤਾਰਨ ਦੀ, ਇਹ ਹੁਣ ਸਾਡੇ ਹੱਥੋਂ ਗਈ। ਚਾਹੇ ਉਹ ਅਕਾਲੀ ਦਲ ਬਾਦਲ ਹੋਵੇ, ਚਾਹੇ ਉਹ ਭਾਜਪਾ ਵਾਲੇ ਹੋਣ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ। ਕਾਂਗਰਸ ਵੈਸੇ ਵੀ ਉੱਥੇ ਦੋ ਫਾੜ ਹੈ ਔਰ ਦੇਖਿਆ ਇਹ ਜਾ ਰਿਹਾ ਕਿ ਇਹਨਾਂ ਦੇ ਵਿੱਚ ਅਜੇ ਤੱਕ ਵੀ ਕੋਈ ਖਾਸ ਜਿਹੜਾ ਏਕਾ ਉਹ ਨਹੀਂ ਹੋਇਆ, ਜਿਹਦੇ ਕਰਕੇ ਉਹਦਾ ਵੀ ਜਿਹੜਾ ਬੈਨੀਫਿਟ ਹੈ ਉਹ ਭਾਈ ਮਨਦੀਪ ਸਿੰਘ ਮੰਨਾ ਨੂੰ ਜਿਹੜਾ ਉਹ ਮਿਲ ਰਿਹਾ। ਦੂਸਰੇ ਪਾਸੇ ਦੇਖਿਆ ਜਾਵੇ, ਅਕਾਲੀ ਦਲ ਅਜੇ ਤੱਕ ਇਹਨਾਂ ਨੇ ਵੀ ਆਪਣੀ ਕੋਈ ਖਾਸ ਜਿਹੜੀ ਸਰਗਰਮੀ ਹੈ ਉਹ ਉੱਥੇ ਨਹੀਂ ਦਿਖਾਈ। ਜਿਹੜੇ ਇਹਨਾਂ ਦੇ ਉੱਥੇ ਲੋਕਲ ਪਹਿਲਾਂ ਵਾਲੇ ਲੀਡਰ ਨੇ, ਨਵੇਂ ਲੀਡਰ ਜਾਂ ਕਹਿ ਲਓ ਪਾਰਟੀ ਦੇ ਵੱਡੇ ਆਗੂ ਜ਼ਰੂਰ ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਤਰੀਕੇ ਨਾਲ ਨਾਲ ਲੈ ਕੇ ਚੱਲਿਆ ਜਾਵੇ, ਪਰ ਗੱਲ ਫਿਰ ਉੱਥੇ ਦੀ ਉੱਥੇ ਹੀ ਹੈ ਕਿ ਜਦ ਤੋਂ ਸਭ ਨੂੰ ਪਤਾ ਲੱਗਿਆ ਕਿ ਇੱਥੇ ਪੰਜਾਬ ਦੇ ਲੋਕਾਂ ਨੇ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਜਿਹੜੀ ਸਿਆਸਤ ਹੈ ਉਹ ਕਰਨੀ ਹੁਣ ਸ਼ੁਰੂ ਕਰ ਦਿੱਤੀ ਹੈ। ਰਵਾਇਤੀ ਪਾਰਟੀਆਂ ਵੱਲੋਂ ਜਿਹੜਾ ਮੁੱਖ ਹੈ ਉਹ ਮੋੜ ਲਿਆ ਗਿਆ। ਮੁੱਖ ਮੋੜਨਾ ਵੀ ਸੁਭਾਵਕ ਸੀ। ਲੋਕਾਂ ਨੇ ਸਭ ਤੇ ਭਰੋਸਾ ਕਰਕੇ ਦੇਖ ਲਿਆ ਇੱਕ ਇੱਕ ਵਾਰ, ਕਿਉਂਕਿ ਹਾਸਲ ਕੁਝ ਨਹੀਂ ਹੋਇਆ। ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਚੱਲੀਏ, ਦਸ ਸਾਲ ਲਗਾਤਾਰ ਅਕਾਲੀ ਦਲ ਨੇ ਸਰਕਾਰ ਬਣਾਈ, ਰਾਜ ਕੀਤਾ, ਲੋਕਾਂ ਨੇ ਵੋਟ ਕੀਤਾ ਸੀ, ਪਰ ਜੋ ਮੁੱਦੇ ਉਠਾ ਕੇ ਇਹ ਸੱਤਾ ਦੇ ਵਿੱਚ ਆਉਂਦੇ ਰਹੇ, ਜਿਵੇਂ ਹੀ ਰਾਜ ਸੱਤਾ ਦੀ ਕੁਰਸੀ ਤੇ ਬਹਿਣ ਤੋਂ ਬਾਅਦ ਲੋਕਾਂ ਨੂੰ ਦਰਕਿਨਾਰ ਕਰ ਦਿੱਤਾ ਗਿਆ, ਜਾਂ ਕਹਿ ਇਹ ਕਹਿ ਸਕਦੇ ਹਾਂ ਕਿ ਲੋਕਾਂ ਵੱਲ ਧਿਆਨ ਦੇਣਾ ਬੰਦ ਕਰਕੇ ਸਿਰਫ ਆਪਣੀ ਰਾਜਸੀ ਸੱਤਾ ਜਿਹੜੀ ਹੈ ਉਹ ਮਾਣਨ ਵੱਲ ਹੀ ਧਿਆਨ ਦਿੱਤਾ। ਜੇ ਉਸ ਤੋਂ ਬਾਅਦ ਲੋਕਾਂ ਨੇ ਅਕਾਲੀ ਦਲ ਨੂੰ ਨਕਾਰਿਆ ਤਾਂ ਉਹਨਾਂ ਨੇ ਫਿਰ ਕਾਂਗਰਸ ਦਾ ਪੱਲਾ ਫੜਿਆ, ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ ਦੋ ਹਜ਼ਾਰ ਦੋ ਤੋਂ ਲੈ ਕੇ ਸੌਰੀ ਦੋ ਹਜ਼ਾਰ ਸੱਤ ਤੋਂ ਲੈ ਕੇ ਬਾਰਾਂ ਤੱਕ। ਉਹਦੇ ਵਿੱਚ ਵੀ ਜਿਹੜਾ ਹੈ ਕਾਂਗਰਸ ਆਪਣਾ ਰਾਜ ਕਰਦੀ ਰਹੀ ਗੱਦੀ ਤੇ ਬੈਠ ਕੇ। ਕੈਪਟਨ ਅਮਰਿੰਦਰ ਸਿੰਘ ਹ ਜਦ ਤੋਂ ਉਹਨਾਂ ਨੇ ਕੋਈ ਵੀ ਕੰਮ ਨਹੀਂ ਕੀਤਾ। ਜਿਸ ਤਰੀਕੇ ਨਾਲ ਹੁਣ ਪੂਰੇ ਪੰਜਾਬ 'ਚੋਂ ਆਵਾਜ਼ ਉੱਠ ਰਹੀ ਹੈ ਕਿ ਭਗਵੰਤ ਮਾਨ ਸਰਕਾਰ ਲੋਕਾਂ ਦੇ ਲਈ ਕੁਛ ਨਹੀਂ ਕਰ ਰਹੀ, ਇਸੇ ਤਰ੍ਹਾਂ ਉਦੋਂ ਅਮਰਿੰਦਰ ਸਿੰਘ ਦੇ ਖਿਲਾਫ ਵੀ ਆਵਾਜ਼ ਉੱਠੀ ਤਾਂ ਪਾਰਟੀ ਹਾਈਕਮਾਨ ਨੇ ਉਹਨਾਂ ਨੂੰ ਚੇਂਜ ਕਰਕੇ ਉਹਨਾਂ ਦੀ ਥਾਂ ਤੇ ਚਰਨਜੀਤ ਸਿੰਘ ਚੰਨੀ ਨੂੰ ਬਿਠਾਤਾ, ਪਰ ਲਾਹਾ ਫਿਰ ਵੀ ਉਹਨਾਂ ਨੂੰ ਕੋਈ ਹਾਸਲ ਨਹੀਂ ਹੋਇਆ। ਲੋਕਾਂ ਨੇ ਕਾਂਗਰਸ ਵੱਲੋਂ ਮੂੰਹ ਮੋੜ ਕੇ ਫਿਰ ਆਮ ਆਦਮੀ ਪਾਰਟੀ, ਕਿਉਂਕਿ ਇਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ ਭਗਵੰਤ ਮਾਨ ਦੇ ਰਾਹੀਂ ਕਿ ਅਸੀਂ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕੀਤਾ ਹੈ, ਉਸੇ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਸੁਧਾਰ ਕਰਾਂਗੇ। ਮੇਨ ਮੁੱਦੇ ਆਪਾਂ ਜਾਣਦੇ ਹੀ ਹਾਂ, ਹੁਣ ਵੀ ਇਹੀ ਮੁੱਦੇ ਉੱਥੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਹੇ ਜਾਣਗੇ, ਜਿਵੇਂ ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਨਸ਼ੇ ਤੇ ਰੋਕ, ਬਜ਼ੁਰਗਾਂ ਨੂੰ ਬੁਢਾਪਾ ਪੈਨਸ਼ਨ ਦੇ ਵਿੱਚ ਵਾਧਾ, ਇਸਤਰੀਆਂ ਨੂੰ ਖਾਤਿਆਂ ਵਿੱਚ ਪੈਸੇ, ਮਤਲਬ ਬਹੁਤ ਸਾਰੇ ਇਹ ਸਾਰੇ ਇੱਕ ਚੁਣਾਵੀ ਸਟੰਟ ਗਿਣੇ ਜਾਂਦੇ ਨੇ, ਜਿਹੜੇ ਹੁਣ ਜਨਤਾ ਬਹੁਤ ਜ਼ਿਆਦਾ ਅਵੇਅਰ ਹੋ ਚੁੱਕੀ ਹੈ, ਹੁਣ ਉਹ ਇਹਨਾਂ ਝਾਂਸਿਆਂ ਵਿੱਚ ਨਹੀਂ ਆਉਂਦੀ। ਇਸੇ ਤਰ੍ਹਾਂ ਹੀ ਹੁਣ ਕੈਪਟਨ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਚ ਪਿਛਲੇ ਚਾਰ ਸਾਲ ਇਹਨਾਂ ਨੂੰ ਹੁਣ ਹੋਣ ਵਾਲੇ ਨੇ ਕੰਪਲੀਟ। ਲੋਕਾਂ ਨੇ ਇਹਨਾਂ ਤੋਂ ਵੀ ਮੁੱਖ ਮੋੜ ਲਿਆ ਹੋਇਆ, ਜਿਹਦਾ ਨਤੀਜਾ ਇਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਵੇਖ ਚੁੱਕੇ ਨੇ। ਹੁਣ ਕੀ ਹੋਇਆ ਕਿ ਪੰਜਾਬ ਦੇ ਵਿੱਚ ਦਿੱਲੀ ਤੋਂ ਅਬਜ਼ਰਵਰ ਜਿਹੜੇ ਨਿਯੁਕਤ ਕੀਤੇ ਗਏ ਨੇ, ਉਹਨਾਂ ਨੇ ਰਿਪੋਰਟਾਂ ਆਪਣੀਆਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਸਭ ਅੱਛਾ ਨਹੀਂ ਚੱਲ ਰਿਹਾ। ਅੱਛੇ ਦਾ ਭਾਵ ਕਿ ਜਿਹੜੇ ਵੀ ਆਪਣੇ ਇਹਨਾਂ ਦੇ ਐਮ ਐਲ ਏਜ਼ ਨੇ ਉਹ ਗਰਾਊਂਡ ਲੈਵਲ 'ਤੇ ਕੋਈ ਵੀ ਕੰਮ ਨਹੀਂ ਕਰ ਰਹੇ। ਹੁਣ ਤਾਂ ਸਿਰਫ ਉਹ ਇਹੀ ਦੇਖ ਰਹੇ ਨੇ ਕਿ ਸਾਲ ਇੱਕ ਰਹਿ ਗਿਆ, ਅੱਗੇ ਸਰਕਾਰ ਬਣਨੀ ਹੈ ਜਾਂ ਨਹੀਂ ਬਣਨੀ, ਬਸ ਹੁਣ ਸਭ ਦੇ ਵਿੱਚ ਇੱਕੋ ਹੋੜ ਲੱਗੀ ਹੋਈ ਹੈ ਪੈਸਾ ਇਕੱਠਾ ਕਰਨ ਦੀ। ਇਹ ਇਲਜ਼ਾਮ ਨੇ ਜਿਹੜੇ ਦੂਜੀਆਂ ਪਾਰਟੀਆਂ ਦੇ ਨੇ, ਜਿਵੇਂ ਕਿ ਕਾਂਗਰਸ ਹੋ ਗਈ, ਬੀਜੇਪੀ ਹੋ ਗਈ, ਅਕਾਲੀ ਦਲ ਬਾਦਲ ਹੋ ਗਿਆ। ਕਿਉਂਕਿ ਹੜ੍ਹ ਪੀੜਤਾਂ ਦੀ ਜਦੋਂ ਮਦਦ ਦੀ ਹੁਣ ਵਾਰੀ ਆਈ ਤਾਂ ਸਰਕਾਰ ਦੇ ਵੱਲੋਂ ਜਦੋਂ ਕੁਛ ਵੀ ਨਹੀਂ ਕੀਤਾ ਗਿਆ, ਤਾਂ ਬੇਸ਼ੱਕ ਭਾਈ Amritpal singh Dibrugarh ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਹਨਾਂ ਦੇ ਜਿਹੜੇ ਸਮਰਥਕ ਨੇ, ਉਹਨਾਂ ਦੇ ਜਿਹੜੇ ਸਾਥੀ ਨੇ, ਉਹ ਅੱਜ ਤੱਕ ਵੀ ਹੜ੍ਹ ਪੀੜਤਾਂ ਦੀ ਬਿਨਾਂ ਨਿਰਸਵਾਰਥ ਜਿਹੜੀ ਹੈ ਉਹ ਸੇਵਾ ਕਰ ਰਹੇ ਸਨ। ਜਿੱਥੇ ਸਰਕਾਰਾਂ ਫੇਲ ਹੋਈਆਂ ਇਸ, ਚਾਹੇ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਐਲਾਨ ਕਰਨ ਤੋਂ ਬਾਅਦ ਵੀ ਅਜੇ ਤੱਕ ਸੋਲਾਂ ਸੌ ਕਰੋੜ ਰੁਪਇਆ ਜਿਹੜਾ ਉਹ ਜਾਰੀ ਨਹੀਂ ਕੀਤਾ, ਲੋਕਾਂ ਦੀ ਬਾਂਹ ਨਹੀਂ ਫੜੀ। ਇਸੇ ਤਰ੍ਹਾਂ ਹੀ ਹੁਣ ਵੀ ਬਹੁਤ ਸਾਰੇ ਇਹ ਚੋਣ ਨੂੰ ਜਿੱਤਣ ਲਈ ਸਾਰੀਆਂ ਪਾਰਟੀਆਂ ਬਹੁਤ ਸਾਰੇ ਐਲਾਨ ਕਰਨਗੀਆਂ, ਪਰ ਦੇਖੋ ਲੋਕ ਇਸ ਦਾ ਵੋਟ ਦੇ ਰੂਪ ਦੇ ਵਿੱਚ ਕੀ ਜਵਾਬ ਦਿੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ।